ਪੀ ਏ ਯੂ ਸੋਨਾਲੀਕਾ, ਸੋਨਾਲੀਕਾ ਦੇ ਸਟਾਲ ਤੇ ਆ ਜੀ। ਸੋਨਾਲੀਕਾ ਦਾ ਬੰਨ ਰੋ ਵਾਲਾ ਕਟਰ, ਸੋਨਾਲੀਕਾ ਰੋਟਾਵੇਟਰ, ਰੀਪਰ।
ਮਹਿੰਦਰਾ ਐਂਡ ਮਹਿੰਦਰਾ ਕੰਪਨੀ ਦੇ, ਕੋਮਲ ਸੁਧੀਰ ਕੰਪਨੀ ਦੇ ਸਾਇਲੈਂਟ
ਮੱਕੀ ਸਰੋਂ ਬੀਜਣ ਵਾਲੀ ਮਸ਼ੀਨ,
ਹਰ ਤਰ੍ਹਾਂ ਦੀ ਕੰਪਨੀ ਦੇ
ਬੇਲਰ ਸੋਨਾਲੀਕਾ। ਉਹ ਰੋਟਾਵੇਟਰ ਰੀਪਰ ਤੇ ਅਸਲ ਵੇਲੇ ਬਣਾ ਰਿਹਾ। ਇਹ ਰੈਕਰ। ਪਾਣੀ ਹੈਗਾ ਯਾਰ ਪੀਣ ਵਾਲਾ?
ਹਾਂਜੀ।
ਪੀਣ ਵਾਲਾ ਪਾਣੀ ਹੈਗਾ।
ਪਾਣੀ ਅੰਦਰ ਹੈ।
ਪਿਲਾ ਦਿਓ ਯਾਰ ਮਾੜਾ ਜਿਹਾ। ਦਸ ਫੁੱਟਾ ਆ ਲਓ ਜੀ, ਦਸ ਫੁੱਟਾ rotavator super seeder Sonalika company ਦਾ। ਪਿੱਛੇ ਡਿਸਕਾਂ ਨੇ ਤੇ ਸੰਘਣਾ ਬਣਿਆ ਹੋਇਆ। ਇਹ ਬਾਗਾਂ ਵਾਲਾ ਆ ਗਿਆ ਜੀ।
ਭਾਰੀ ਡਿਸਕਾਊਂਟ ਦੇ ਨਾਲ ਜਨਰੇਟਰ ਸੈੱਟ ਬੁੱਕ ਕਰਵਾਓ। ਹਰ ਤਰ੍ਹਾਂ ਦੇ ਜਨਰੇਟਰ ਸੈੱਟ ਤੇ ਭਾਰੀ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਸੇਖੋਂ ਇੰਦਰਪਾਲ ਸਟਾਲ ਤੇ ਆਓ। ਮਹਿੰਦਰਾ ਐਂਡ ਮਹਿੰਦਰਾ ਕਿਰਲੋਸਕਰ ਕੰਪਨੀ ਦੇ ਜਨਰੇਟਰ।
ਆਪਣੇ ਮੁੱਲਾਂਪੁਰਾ ਦੇ ਡੀਲਰ। ਇਹ ਗਡਾਈ ਵਾਲਾ, ਗੰਨੇ ਦੀ ਗਡਾਈ ਕਰਨ ਵਾਸਤੇ,
ਡਿਸਕਾਊਂਟ ਪਾਓ ਸੇਖੋਂ ਇੰਦਰਪਾਲ।
ਕਿਸੇ ਵੀ ਫਸਲ ਨੂੰ ਗਡਾਈ ਕਰਨ ਵਾਸਤੇ, ਫਸਲਾਂ ਦੀ ਗਡਾਈ ਕਰਨ ਵਾਸਤੇ।
ਗੰਨੇ ਵਾਲਾ ਹੈ।
ਗੰਨਾ ਵੀ, ਸਰੋਂ ਵੀ। ਆਹ ਪਲਟਾਵਾਂ ਖੜਾ ਜੀ, ਜਿਹੜੇ ਸਭ ਤੋਂ ਵੱਧ ਲੋੜ ਹੈ ਐਮਬੀ ਪਲਾਉ। ਐਮਬੀ ਪਲਾਉ ਸੋਨਾਲੀਕਾ। ਇੱਧਰ ਕੰਬਾਈਨ ਵੀ ਆਈ ਸੋਨਾਲੀਕਾ ਦੀ। ਆ ਸੀਗਾ ਜੀ ਸੋਨਾਲੀਕਾ।